ਕਿ ਸੁੱਖਾਂ ਸੁੱਖ ਦੇ ਰੱਬ ਘਰ ਜਾ ਕੇ ਤੂੰ ਪੁੱਤ ਨਹੀਂ ਤਾਂ ਧੀ ਦੇ ਦੇ। ਸੁੱਖਾਂ ਸੁੱਖ ਦੇ ਰੱਬ ਘਰ ਜਾ ਕੇ ਤੂੰ ਪੁੱਤ ਨਹੀਂ ਤਾਂ ਧੀ ਦੇ ਦੇ। ਕਿਤੇ ਰਹਿ ਨਾ ਜਾਵੇ ਸੁੰਨਾ ਵਿਹੜਾ, ਤੂੰ ਧੀ ਸਹੀ ਪਰ ਇੱਕ ਜੀ ਦੇ ਦੇ। ਕੁੱਖੋਂ ਸੁੰਨੀ ਮਾਂ ਦੇ ਬੁੱਲ੍ਹਾਂ ਚੋਂ ਮੁੱਕਦੀ ਏ ਫਰਿਆਦ ਨਹੀਂ। ਓਏ ਧੀ ਦੀ ਕੀਮਤ ਉਹਨਾਂ ਨੂੰ ਪੁੱਛੋ ਜਿਨ੍ਹਾਂ ਦੇ ਕੋਈ ਔਲਾਦ ਨਹੀਂ। ਧੀ ਦੀ ਕੀਮਤ ਉਹਨਾਂ ਨੂੰ ਪੁੱਛੋ ਜਿਨ੍ਹਾਂ ਦੇ ਕੋਈ ਔਲਾਦ ਨਹੀਂ। ਇੱਕ ਤਾੜੀ ਲਾਓ ਜਰਾ ਆਪੋ ਆਪਣੀਆਂ ਧੀਆਂ ਧਿਆਣੀਆਂ ਦੇ ਲਈ। ਮੇਰੀ ਬੇਨਤੀ ਹੈ ਧੀਆਂ ਰਾਣੀਆਂ ਨੂੰ, ਸਾਡੀਆਂ ਭੈਣਾਂ ਔਰ ਦਰਬਾਰ ਦੇ ਕੋਲ ਆ ਜਾਣ। ਇਹ ਭਾਵ ਮੇਰੇ ਵੱਲੋਂ ਜ਼ਰੂਰ ਹੋ ਸਕਦੇ ਹੈ ਮੇਰੇ ਵੀਰ ਗੁਰੇ ਧਾਲੀਵਾਲ। ਇਹ ਜ਼ਿੰਦਗੀ ਦਾ ਇੱਕ ਹੋਰ ਕੌੜਾ ਸੱਚ ਹੈ। ਕਹਿੰਦੇ ਕਿ ਸੁੱਖ ਵੇਲੇ ਨਹੀਂ ਚੇਤਾ ਆਉਂਦਾ ਮਾਤਾ ਦਾ, ਸੁੱਖ ਵੇਲੇ ਨਹੀਂ ਚੇਤਾ ਆਉਂਦਾ ਮਾਤਾ ਦਾ, ਦੁੱਖ ਪੈਣ ਤੇ ਨੰਗੇ ਪੈਰੀਂ ਭੱਜਦੇ ਆ। ਕਰਨੀ ਹੋਵੇ ਐਸ਼ ਤਾਂ ਨੋਟ ਬਥੇਰੇ, ਪਰ ਜੇ ਟੇਕਣਾ ਹੋਵੇ ਮੱਥਾ ਤਾਂ ਸਿੱਕੇ ਕੱਢਦੇ ਆ। ਮਾਰ ਮੁਕਾਉਂਦੇ ਧੀਆਂ ਨੂੰ ਜੰਮਣ ਤੋਂ ਪਹਿਲਾਂ ਕੁੱਖ 'ਚ, ਤੇ ਜਾ ਕੇ ਮੰਦਰਾਂ 'ਚ ਪੁੱਤ ਮੰਗਦੇ ਆ। ਓਏ ਧੀਆਂ ਵੀ ਤਾਂ ਮਾਂ ਦਾ ਰੂਪ ਹੁੰਦੀਆਂ, ਇਹ ਧੀਆਂ ਵੀ ਤਾਂ ਮਾਂ ਦਾ ਰੂਪ ਹੁੰਦੀਆਂ, ਫਿਰ ਉਹਨਾਂ ਨੂੰ ਮਾਰ ਕੇ ਕਿਹੜੀ ਮਾਂ ਤੋਂ ਪੁੱਤ ਮੰਗਦੇ ਆ? ਉਹਨਾਂ ਨੂੰ ਮਾਰ ਕੇ ਕਿਹੜੀ ਮਾਂ ਤੋਂ ਪੁੱਤ ਮੰਗਦੇ ਆ? ਇਹ ਪਿਆਰ ਕਰਿਆ ਕਰੋ ਆਪਣੀਆਂ ਧੀਆਂ ਧਿਆਣੀਆਂ ਨੂੰ, ਇਹ ਘਰ ਦੀਆਂ ਰਾਣੀਆਂ ਨੂੰ। ਕਹਿੰਦੇ ਕਿ ਹਰ ਬਾਪ ਦੀ ਕਿਸਮਤ ਦੇ ਵਿੱਚ ਧੀ ਨਹੀਂ ਹੁੰਦੀ, ਹਰ ਬਾਪ ਦੀ ਕਿਸਮਤ ਦੇ ਵਿੱਚ ਧੀ ਨਹੀਂ ਹੁੰਦੀ, ਪਰ ਹਰ ਧੀ ਦੀ ਕਿਸਮਤ 'ਚ ਇੱਕ ਬਾਪ ਜ਼ਰੂਰ ਹੁੰਦਾ। ਤੇ ਇੱਕ ਤਾੜੀ ਆਪੋ ਆਪਣੇ ਮਾਂ-ਬਾਪ ਦੇ ਲਈ।